ਡਰ ਹੁੰਦਾ ਹੈਗਾ ਆਪਣੇ ਆਪ ਤੋਂ ਡਰੀ ਜਾਣਾ। ਕਈ ਲੋਕ ਇਦਾਂ ਦੇ ਹੁੰਦੇ ਆ, ਬਸ ਆਪਣੀ ਓਵਰ ਥਿੰਕਿੰਗ ਕਰ ਕਰਕੇ ਆਪਣੇ ਤੋਂ ਡਰਦੇ ਰਹਿੰਦੇ ਆ, ਆਪਣੀ ਜ਼ਿੰਦਗੀ ਤੋਂ ਡਰਦੇ ਰਹਿੰਦੇ ਆ। ਉਹਨਾਂ ਦੀ ਜ਼ਿੰਦਗੀ ਵਿੱਚ ਇਦਾਂ ਦਾ ਕੋਈ ਕਾਰਨ ਵੀ ਨਹੀਂ ਹੁੰਦਾ ਹੈਗਾ ਜਿਹੜੇ ਕਿ ਉਹ ਉਹਨਾਂ ਨੂੰ ਨਿਰਾਸ਼ ਕਰੇ, ਮਤਲਬ ਕਿ ਨੈਗੇਟਿਵਿਟੀ ਇੰਨੀ ਹੁੰਦੀ ਆ, ਉੱਦਾਂ ਹੀ ਬਸ ਡਰੇ ਰਹਿੰਦੇ ਆ। ਉਹਦੇ ਕਰਕੇ ਉਹਨਾਂ ਵਿੱਚ ਸੁਸਤੀ ਹੁੰਦੀ ਆ, ਕੋਈ ਵੀ ਐਕਟੀਵਿਟੀ ਕਰਨ ਨੂੰ ਉਹਨਾਂ ਦਾ ਦਿਲ ਨਹੀਂ ਕਰਦਾ ਹੈਗਾ, ਸੁਸਾਈਡਲ ਥਾਟ ਆਉਂਦੇ ਆ, ਸਟ੍ਰੈਸ ਹੋਣ ਲੱਗ ਪੈਂਦਾ, ਡਿਪਰੈਸ਼ਨ ਹੋਣ ਲੱਗ ਪੈਂਦਾ ਹੈਗਾ। ਇੱਕ ਤਰ੍ਹਾਂ ਮਤਲਬ ਕਿ ਜਿੰਦਾ ਲਾਸ਼ ਦੀ ਤਰ੍ਹਾਂ ਬਣ ਜਾਂਦੇ ਆ। ਉਹਨਾਂ ਦੇ ਮਨ ਦੇ ਵਿੱਚ ਜਿਹੜਾ ਡਰ ਹੁੰਦਾ ਕੱਢਣਾ ਬਹੁਤ ਹੀ ਜ਼ਰੂਰੀ ਹੁੰਦਾ ਹੈਗਾ। ਅਗਰ ਤੁਹਾਡੇ ਵਿੱਚ ਵੀ ਕਿਸੇ ਦੇ ਇਹ ਮਨ ਹੈਗਾ ਵੀ ਆਪਣੇ ਆਪ ਤੋਂ ਡਰੀ ਜਾਂਦੇ ਆ, ਤੇ ਇਹਨੂੰ ਕੱਢਣ ਦੇ ਜਿਹੜੇ ਤਰੀਕੇ ਹੁੰਦੇ ਆ ਵੀ ਮੈਡੀਟੇਸ਼ਨ ਕਰਨੀ। ਮੈਡੀਟੇਸ਼ਨ ਦੇ ਵਿੱਚ ਕੀ ਹੁੰਦਾ, ਜਿਹੜੇ ਆਪਣੇ ਮਨ ਦੇ ਵਿੱਚ ਵਿਚਾਰ ਆਉਂਦੇ ਆ, ਤਰ੍ਹਾਂ ਤਰ੍ਹਾਂ ਦੇ ਆਉਂਦੇ ਆ, ਨੈਗੇਟਿਵ ਵਿਚਾਰ ਆਉਂਦੇ ਆ, ਉਹ ਵਿਚਾਰਾਂ ਨੂੰ ਕੰਟਰੋਲ ਕਰਨ ਵਾਸਤੇ ਕੰਸੰਟਰੇਸ਼ਨ ਕਰਨੀ, ਮੈਡੀਟੇਸ਼ਨ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿਹੜਾ ਮਨ ਹੈਗਾ ਇੱਕ ਤਰ੍ਹਾਂ ਦਾ ਪੰਛੀ ਆ, ਇਹ ਉੜਦਾ ਫਿਰਦਾ ਰਹਿੰਦਾ ਹੁੰਦਾ। ਜ਼ਿਆਦਾਤਰ ਜਦੋਂ ਇਹ ਉੜਦਾ ਨੈਗੇਟਿਵ ਖਿਆਲਾਂ ਵੱਲ ਨੂੰ ਉੜਦਾ, ਤੇ ਉਹਦੇ ਨਾਲ ਕੀ ਹੁੰਦਾ, ਜਦੋਂ ਨੈਗੇਟਿਵ ਖਿਆਲ ਆਉਂਦੇ ਕਿ ਹਾਰਮੋਨਸ ਜਿਹੜੇ ਹੁੰਦੇ ਆ, ਜਿਹੜੇ ਕੋਰਟੀਸੋਲਸ ਕਹਿ ਸਕਦੇ ਆ, ਉਹ ਰਿਲੀਜ਼ ਹੋਣ ਲੱਗ ਪੈਂਦੇ ਬੋਡੀ ਵਿੱਚ, ਉਦਾਸੀ ਵਾਲੇ ਹਾਰਮੋਨਸ, ਤੇ ਜਿਹੜੇ ਸੈਰੋਟੋਨਿਨ ਹੁੰਦੇ ਆ ਹਾਰਮੋਨ ਖੁਸ਼ੀ ਵਾਲੇ, ਉਹ ਜਿਹੜੇ ਆ ਘਟਣ ਲੱਗ ਪੈਂਦੇ ਆ। ਤੇ ਮੈਡੀਟੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਮਨ ਦੀ ਇਕਾਗਰਤਾ ਜਦੋਂ ਹੋਊਗੀ ਫਿਰ ਤੁਹਾਨੂੰ ਜਿਹੜੇ ਇਦਾਂ ਦੇ ਵਿਚਾਰ ਹੁੰਦੇ ਆ ਨੈਗੇਟਿਵ, ਉਹ ਬਹੁਤ ਹੀ ਘੱਟ ਆਉਂਦੇ ਆ, ਤੇ ਜਾਂ ਫਿਰ ਤੁਸੀਂ ਉਹਨਾਂ ਨੂੰ ਕੰਟਰੋਲ ਹੈਂਡਲ ਕਰ ਸਕਦੇ ਆ।